ਹਰਿਆਣਾ ਦੀ ਮੁਟਿਆਰ ਕਿਵੇਂ ਜੁੜੇ ਜਾਸੂਸੀ ਨਾਲ ਤਾਰ? Punjab ਦੇ ਪਾਜੀ ਪਾਕਿਸਤਾਨ ਜਾਸੂਸੀ ਲਈ ਕਿਵੇਂ ਹੋਏ ਰਾਜੀ? ਦਾਨਿਸ਼, ਜੋਤੀ ਤੇ ਜਸਵੀਰ ਚਲਾ ਰਹੇ ਸੀ ਜਾਸੂਸੀ ਦੇ ਤੀਰ। ਪਾਕਿਸਤਾਨ ਦੇ ਲਈ ਜਾਸੂਸੀ ਕਰਨ ਵਾਲਿਆਂ ਦੇ ਵੱਲੋਂ ਨਿਤ ਦਿਨ ਨਵੇਂ ਖੁਲਾਸੇ ਹੋ ਰਹੇ ਨੇ। ਇਹ ਤਸਵੀਰਾਂ Punjab ਦੇ Jasbir Singh ਦੀਆਂ ਨੇ, ਜਿਸ ਨੂੰ 3 ਦਿਨਾਂ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਨੂੰ ਕੁਝ ਸਵਾਲਾਂ ਦੇ ਜਵਾਬ ਹਾਲੇ ਵੀ ਚਾਹੀਦੇ ਸੀ, ਇਸ ਲਈ ਅਦਾਲਤ ਨੇ 2 ਦਿਨਾਂ ਦਾ ਹੋਰ ਰਿਮਾਂਡ ਦੇ ਦਿੱਤਾ ਹੈ। ਹਾਲਾਂਕਿ ਜਸਬੀਰ ਸਿੰਘ ਦੇ ਵਕੀਲ ਨੇ ਆਖਿਆ ਕਿ ਉਸ ਦਾ ਮੁਵੱਕਿਲ ਬੇਕਸੂਰ ਹੈ।
ਤੇ ਜੱਜ ਸਾਹਿਬ ਨੇ ਦੋਨੋਂ ਪਾਸੇ ਦਲੀਲਾਂ ਸੁਣ ਕੇ 2 ਦਿਨ ਦਾ ਰਿਮਾਂਡ ਦਿੱਤਾ ਹੈ ਦੋਸ਼ੀ ਦਾ। ਅਦਰਵਾਈਜ਼ ਅਸੀਂ ਦੋਸ਼ੀ ਨਾਲ ਜਸਬੀਰ ਸਿੰਘ ਨਾਲ ਗੱਲ ਕੀਤੀ ਹੈ। ਐਸਾ ਕੋਈ ਗੱਲ ਨਹੀਂ ਹੈ ਜੋ ਮੀਡੀਆ 'ਚ ਦੱਸਿਆ ਜਾ ਰਿਹਾ ਕਿ ਇਹ ਆਈਐਸਆਈ ਦਾ ਏਜੰਟ ਹੈ ਜਾਂ ਕੁਛ ਹੈ, ਇਦਾਂ ਦਾ ਕੁਛ ਨਹੀਂ ਹੈ। ਇਹ ਇੱਕ ਸਿੰਪਲ ਬਲੌਗਰ ਹੈ, ਵਿਚਾਰਾ ਫਸ ਗਿਆ ਸਰਕਾਰਾਂ ਦੇ ਚੱਕਰ 'ਚ। ਚੱਕਰ ਇਹ ਸੀਗਾ, 17 ਤਰੀਕ ਤੋਂ ਲੈ ਕੇ 30 ਤਰੀਕ ਤੱਕ ਇਹਨੂੰ ਬੁਲਾਉਂਦੇ ਰਹੇ। ਰੋਪੜ ਪੁਲਿਸ ਵੀ ਬੁਲਾਇਆ, ਸਾਈਬਰ ਸੈੱਲ ਨੇ ਵੀ ਬੁਲਾਇਆ। ਅਸੀਂ ਆਪਣਾ ਫੋਨ, ਅਸੀਂ ਆਪਣੇ ਲੈਪਟਾਪ ਪਹਿਲਾਂ ਹੀ ਦੇ ਚੁੱਕੇ ਸੀ ਇਹਨਾਂ ਨੂੰ। ਇਹਨਾਂ ਨੇ ਸਾਡੇ ਕੋਲ 14 ਦਿਨ ਇਨਕੁਆਇਰੀ ਪਹਿਲਾਂ ਕਰ ਚੁੱਕੇ ਸੀਗੇ। ਉਸ ਤੋਂ ਬਾਅਦ ਕੀ ਹੋਇਆ, ਸਾਨੂੰ 2 ਤਰੀਕ ਨੂੰ ਹਰਿਆਣਾ ਤੋਂ ਹਿਸਾਰ ਪੁਲਿਸ ਜਿਹੜੀ ਜੋਤੀ ਮਲਹੋਤਰਾ ਅਰੈਸਟ ਕੀਤੀ ਹੋਈ ਸੀਗੀ, ਉਹਦੇ ਕੋਲੋਂ ਇੱਕ ਸੰਮਨ ਆਏ ਸਾਨੂੰ। 6 ਤਰੀਕ ਸਾਡੇ ਕੋਲ ਸੰਮਨ ਹੈਗੇ ਆ। 6 ਤਰੀਕ ਵਾਸਤੇ ਸੰਮਨ ਆਏ ਕਿ ਮੈਂ ਇਨਵੈਸਟੀਗੇਸ਼ਨ ਜੁਆਇਨ ਕਰਾਂ ਆ ਕੇ। ਤੇ ਪੁਲਿਸ ਨੇ ਹਫਰਾ ਦਫਰੀ ਵਿੱਚ ਜਿਹੜੀ ਗੱਲ ਹੋਈ ਕਿ ਜੇ ਹਰਿਆਣਾ ਸਰਕਾਰ ਲੈ ਗਈ ਇਹਨੂੰ ਚੱਕ ਕੇ, ਸਾਡੀ ਤਾਂ ਬੇਇੱਜ਼ਤੀ ਹੋ ਜਾਣੀ। 3 ਤਰੀਕ ਨੂੰ ਮੈਨੂੰ ਬੁਲਾਇਆ ਉੱਥੇ, ਜਸਵੀਰ ਸਿੰਘ ਨੂੰ ਬੁਲਾਇਆ ਤੇ 4 ਤਰੀਕ ਨੂੰ ਇੱਕ ਫੇਕ ਜੀ FIR ਕਰਤੀ। FIR ਦੇ ਕੰਟੈਂਟ ਇਹ ਹੈ ਕਿ ਜੀ ਇੱਕ ਖੂਫੀਆ ਬੰਦੇ ਨੇ ਆ ਕੇ ਦੱਸਿਆ ਸਾਨੂੰ ਕਿ ਇੱਕ ਬੰਦਾ ਹੈਗਾ ਜਿਹੜਾ ਯੂਟਿਊਬਰ ਹੈਗਾ ਤੇ ਆਈਐਸਆਈ ਨਾਲ ਸੰਬੰਧ ਹੈ। ਉਹ ਜਿਹੜੀ ਸਾਡੀ 17 ਤਰੀਕ ਤੋਂ ਲੈ ਕੇ 3 ਤਰੀਕ ਤੱਕ ਇਨਵੈਸਟੀਗੇਸ਼ਨ ਸੀਗੀ ਸਾਡੇ ਕੋਲ ਕਰੀ, ਉਹਦਾ ਕੋਈ ਜ਼ਿਕਰ ਹੀ ਨਹੀਂ ਕੀਤਾ। ਸਿਰਫ ਤੇ ਸਿਰਫ 6 ਤਰੀਕ ਨੂੰ ਜਿਹੜੀ ਹਿਸਾਰ ਪੁਲਿਸ ਨੇ ਸਾਨੂੰ ਬੁਲਾਇਆ ਹੋਇਆ ਸੀ ਇਨਵੈਸਟੀਗੇਸ਼ਨ ਜੁਆਇਨ ਕਰਨ ਲਈ, ਉਹ ਤੋਂ ਮਾਰ ਕੇ ਜੇ ਉਹਨਾਂ ਨੇ ਅਰੈਸਟ ਕਰ ਲਿਆ ਤਾਂ ਹਰਿਆਣਾ ਸਰਕਾਰ ਨੇ ਕਹਿਣਾ ਕਿ ਸਾਨੂੰ ਚੱਕ ਕੇ ਲੈ ਗਈ ਜੀ ਇੱਥੋਂ, ਕਿ ਇਹਨਾਂ ਕੋਲ Punjab ਕੋਲ ਕੁਝ ਨਹੀਂ ਹੋਇਆ। ਇਹ ਰੀਜ਼ਨ ਹੈ ਸਿਰਫ, ਸਾਡਾ ਕੋਈ ਕਸੂਰ ਨਹੀਂ ਹੈ, ਕੁਝ ਨਹੀਂ ਹੈ।
ਦੂਜੇ ਪਾਸੇ ਖੁਲਾਸਾ ਹੋ ਰਿਹਾ ਹੈ ਕਿ ਪਾਕਿਸਤਾਨ ਹਾਈ ਕਮਿਸ਼ਨ ਦੇ ਜਿਸ ਦਾਨਿਸ਼ ਨਾਂ ਦੇ ਅਧਿਕਾਰੀ ਨੂੰ ਭਾਰਤ ਨੇ ਇੱਥੋਂ ਕੱਢਿਆ ਸੀ, ਜਸਬੀਰ ਉਸ ਦੇ ਸੰਪਰਕ ਦੇ ਵਿੱਚ ਸੀ ਤੇ ਜੋਤੀ ਮਲਹੋਤਰਾ ਦੇ ਨਾਲ ਵੀ ਜਸਬੀਰ ਪਾਕਿਸਤਾਨ ਰਿਹਾ ਹੈ। ਪੁਲਿਸ ਸੂਤਰ ਇਹ ਵੀ ਦੱਸ ਰਹੇ ਹਨ ਕਿ ਉਹ ਆਈਐਸਆਈ ਏਜੰਟ ਜੱਟ ਰੰਧਾਵਾ ਦੇ ਸੰਪਰਕ ਦੇ ਵਿੱਚ ਸੀ। Jasbir Singh ਦਾ ਲੈਪਟਾਪ ਪਾਕਿਸਤਾਨ ਦੇ ਏਜੰਟ ਦੇ ਕੋਲ ਲਗਭਗ 1 ਘੰਟਾ ਰਿਹਾ। ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਨੇ ਮੋਹਾਲੀ ਦੇ ਵਿੱਚ ਉਸ ਦੇ ਵਿਰੁੱਧ ਕੇਸ ਦਰਜ ਕੀਤਾ ਸੀ। ਪੁਲਿਸ ਦਾ ਕਹਿਣਾ ਹੈ ਕਿ ਜਾਂਚ ਦੇ ਦੌਰਾਨ ਉਸ ਦੇ ਇਲੈਕਟ੍ਰੋਨਿਕ ਗੈਜਟਸ ਦੇ ਵਿੱਚ ਕਈ ਪਾਕਿਸਤਾਨੀ ਆਧਾਰਿਤ ਨੰਬਰ ਅਤੇ ਹੋਰ ਡੇਟਾ ਮਿਲਿਆ ਹੈ। ਉਸ ਨੇ ਕੁਝ ਡੇਟਾ ਡਿਲੀਟ ਵੀ ਕੀਤਾ ਸੀ। ਉਸ ਦਾ ਫੋਨ ਅਤੇ ਲੈਪਟਾਪ ਫੋਰੈਂਸਿਕ ਜਾਂਚ ਦੇ ਲਈ ਲੈਬ ਦੇ ਵਿੱਚ ਭੇਜੇ ਗਏ ਨੇ। ਜੋਤੀ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਪੁਲਿਸ ਨੂੰ ਜਸਵੀਰ ਦੇ ਉੱਤੇ ਸ਼ੱਕ ਹੋਇਆ ਸੀ। ਬਾਅਦ ਵਿੱਚ ਖੁਲਾਸਾ ਹੋਇਆ ਕਿ ਪਾਕਿਸਤਾਨ ਦੇ ਵਿੱਚ ਜੋਤੀ ਤੇ ਜਸਵੀਰ ਇਕੱਠੇ ਘੁੰਮਦੇ ਸਨ। ਜਾਂਚ ਕੀਤੀ ਜਾ ਰਹੀ ਹੈ ਕਿ ਉੱਥੇ ਕਿਹੜੇ-ਕਿਹੜੇ ਏਜੰਟਾਂ ਦੇ ਉਸ ਸੰਪਰਕ ਦੇ ਵਿੱਚ ਆਏ, ਹੁਣ ਤੱਕ ਕੀ ਕੁਝ ਉਹਨਾਂ ਨੇ ਜਾਣਕਾਰੀ ਪਾਕਿਸਤਾਨ ਦੇ ਨਾਲ ਸਾਂਝੀ ਕੀਤੀ ਹੈ।
Punjab ਪੁਲਿਸ ਅਤੇ ਖੁਫੀਆ ਏਜੰਸੀਆਂ ਨੇ ਪਿਛਲੇ 1 ਮਹੀਨੇ ਦੇ ਵਿੱਚ ਜਾਸੂਸੀ ਦੇ ਸ਼ੱਕ ਦੇ ਵਿੱਚ Punjab ਤੋਂ 8 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਸਾਰੇ ਮੁਲਜ਼ਮ ਪਾਕਿਸਤਾਨੀ ਏਜੰਟਾਂ ਦੇ ਲਗਾਤਾਰ ਸੰਪਰਕ ਦੇ ਵਿੱਚ ਦੱਸੇ ਜਾ ਰਹੇ ਨੇ। ਪਾਕਿਸਤਾਨ ਨੂੰ ਵਾਰ-ਵਾਰ ਕਾਲ ਕਰਨ ਤੋਂ ਬਾਅਦ ਖੁਫੀਆ ਏਜੰਸੀਆਂ ਅਤੇ Punjab ਪੁਲਿਸ ਨੂੰ ਉਹਨਾਂ ਉੱਤੇ ਸ਼ੱਕ ਹੋ ਗਿਆ ਸੀ। ਬਿਊਰੋ ਰਿਪੋਰਟ, Rozana spokesman.